ਦੇਖ ਦੋਏ ਫੇਰ ਇਤਿਹਾਸ ਰਚ ਹੋਣਾ ਵੀ ਦੇਖੋ ਬਾਪ ਪੁੱਤ ਖੇਲਦੇ ਹੈ ਅਰਜਨਟੀਨਾ ਦੇ।
ਡੇਢ ਸੌ ਕਿਲੋਮੀਟਰ ਦੂਰ ਆ।
ਨਿਸ਼ਾਨਾ ਦੇਖ ਕੇ ਨਹੀਂ ਤਾਂ ਪਹਿਲਾਂ ਮਾੜਾ ਦਾ ਆਹ ਹੱਥ ਨਾਲ ਦੇਖੀ ਐ ਆਇਆ ਹੋਇਆ।
ਡੂੰਘਾ ਏ ਆ ਜਾਲ ਪਿਆ
ਉਹਨਾਂ ਨਾਲ ਵੱਜਦਾ ਨਾ ਇਦਾਂ ਦਾ।
ਉਹ ਤੈਨੂੰ ਤਾਂ ਮੈਂ ਜੋ ਫੂਕ ਫਕਦੇ ਥੋੜੇ ਜਿਹੇ ਪੰਜ ਦਸ ਜਣੇ ਵਿੱਚ
ਕੀ ਆ ਵੀ
ਆ ਦੇਖ ਅਰਜਨਟੀਨਾ ਦਾ ਪਲੇਅਰ, ਪਿੱਛੇ ਹੋ ਜਾ, ਪਿੱਛੇ ਹੋ ਜਾ, ਪਿੱਛੇ ਹੋ ਜਾ।
ਪੱਥਰ ਗੇਰੂਗੇ ਨਹੀਂ, ਇਹਦਾ ਪਾਣੀ ਉੱਪਰ ਆਊਗਾ।
ਆ ਆ ਆ ਦੇਖ ਦਿੱਲੀ ਦਾ ਝੰਡਾ ਹੋਇਆ ਪੱਠਾ।
ਲੈ ਲੈ ਬਾਕੀ ਦਾ ਚੱਲਦੇ ਦੇਖੀ, ਨੇੜੇ ਤੇੜੇ ਵੀ ਨਹੀਂ ਸਿੱਟਿਆ ਸਾਲੇ ਨੇ।
ਆਹ ਦੇਖ ਹੁਣ ਦੇ ਦਾ ਬੱਟਾ। ਆ ਇਹ ਹੈ ਜੰਦਿਆ ਵਾ।
ਦਿਖਾ ਇੱਥੇ ਮਾਰ ਕੇ ਦਵਾ ਨੇੜੇ।
ਇਹ
ਨੇੜੇ ਕਿਉਂ ਉੱਪਰ ਮਾਰੀ ਇਹਦਾ ਮਾਰ ਮੈਂ ਲਾ ਕੇ ਲੱਤ ਜੀ।
ਤੁਸੀਂ ਤੁਸੀਂ ਲਾ ਲਓ ਜਿਹੜਾ ਜ਼ੋਰ ਲਾਉਣਾ, ਅਰਜਨ ਹੀ ਤਾਂ ਬੈਠੇ ਆ ਜੀ, ਜਿਹਨਾਂ ਜਿਨ੍ਹਾਂ ਦੇ ਅੱਖ 'ਚ ਲੱਕੜੀ ਹੈ ਉਹ ਤਾਂ ਬੈਠੇ ਆ ਜੇ।
ਸਾਡੇ ਸਾਰੇ ਤੇ ਆਏ ਆ।
ਆਹ ਦੇਖ, ਮਾਰਤਾ ਬਾਈ, ਮਾਰਤਾ।
ਤੁਸੀਂ ਚਾਵਲ ਤੁਸੀਂ ਚਾਵਲ ਲਓ ਜਿਹੜਾ ਚਾਵਲ ਨਾ।
ਤੁਸੀਂ ਵੀਰ ਨੂੰ ਕਾਹਤੇ ਕਹਿ ਰਹੇ ਆ ਵੀ ਅਰਜਨ ਨਾਲ ਹੀ ਬੈਠੇ ਆ?
ਯਾਰ ਅਰਜਨ ਤਾਂ ਮੈਂ ਤਾਂ ਅਰਜਨ ਦਾ ਨਾਂ ਲਿਆ ਏ।
ਅੱਛਾ, ਫਿਰ ਬੈਠੇ ਤਾਂ ਫਿਰ ਵੀਰ ਬੈਠਾ, ਅਰਜਨ ਦਾ ਕੋਈ ਮਤਲਬ ਨਹੀਂ ਹੈ।
ਨਹੀਂ, ਅਰਜਨ, ਮੈਂ ਤਾਂ ਅਰਜਨ ਤੇ ਹਾਂ, ਉਹ ਇਹ ਨਿਆਣੇ ਨੂਣੇ ਵਾਲੇ ਕੰਮ ਨਹੀਂ ਇਹ ਕਰਦੇ ਹੈ,
ਤੂੰ ਕਰ ਲੈ ਜੋ ਕਰਨਾ, ਸਾਡੇ ਸਾਰੇ ਤੇ ਆਇਆ।
ਅੱਛਾ,
ਇਹ ਤਕੜੇ ਕੰਮ ਹੈ ਇਹਨਾਂ ਦੇ।
ਲੱਗ ਗਏ ਸਾਰੇ।
ਜਾਣ ਦੋ, ਰਹਿਣ ਦੋ। ਪਾਣੀ
ਨਾ ਨਾ ਵੀਰ, ਪਾਣੀ ਆ ਜਾਣ ਦੇ ਹੁਣ ਉੱਪਰ।
ਪਾਣੀ ਉੱਪਰ ਨੂੰ ਵਧਿਆ ਹੋਣਾ, ਇਹਦੀ ਕਪੈਸਿਟੀ ਘਟ ਜਾਣੀ। ਹਟ ਜਾਓ ਨਾ, ਨਿਆਣੇ ਬਣੋ।
ਆਹ ਤੇਰੇ ਇਹ ਹੁਣ
ਆਹਾ ਚੰਡਿਆ ਹੋਇਆ, ਚੰਡਿਆ ਹੋਇਆ ਜਮੇਰੋ ਦਾ
ਆਹ ਤਾਂ ਛੇੜ ਪਾਉਣੇ ਨਿਕਲਿਆ, ਟੱਪਾ ਮਰਾ ਕੇ ਮਰਾਤਾ ਦੇ ਡੰਡੇ ਉਹਨੇ।
ਆਪਾਂ ਮਰਾ ਕੇ ਆ।
ਚਾਰ ਕ ਬੰਦੇ ਤਾਂ ਪਿੱਛੇ ਨੂੰ ਮੁੜ ਗਏ, ਪੰਜ ਬੰਦੇ ਦੋ ਗਾਹਾਂ ਨੂੰ ਆ, ਕਹਿੰਦੇ ਰਾਹ ਮੁੱਕ ਗਿਆ, ਪਰ ਰਾਹ ਲੱਭ ਲਿਆ।
ਨਾਲੇ ਤੈਨੂੰ ਐਟਮ ਮਿਲ ਗਈ ਦੇਖਣ ਵਾਲੀ ਵਲੌਗ ਦੇ ਵਿੱਚ।
ਕਿਹੜੀ ਆਟਮ ਹੈ?
ਆਏ ਦਿਖਾ ਕੇ ਲਿਆਵਾਂ।
ਕਿੱਥੋਂ ਹੈ? ਕਿਆ ਆਟਮ ਹੈ?
ਪੂਰੀ ਜ਼ਬਰਦਸਤ
ਉਹ ਹੈ ਕੋਠਾ ਦਿਖਾਈਏ, ਕੋਠਾ ਤੇ ਬਾਬਾ ਹੈ।
ਕੋਠਾ ਦਾ ਵਿਆਹ ਬਤਾ ਮੈਨੂੰ।
ਇਹ ਹੈ ਕਿਸੇ ਦਾ ਫਾਰਮ ਬਈ, ਪਾਰਕ ਬੰਦੇ ਨੇ ਐਨ ਬਣਾਈ ਪਈ, ਓਕੇ ਰਿਪੋਰਟ। ਨਦੀ ਦੇ ਵਿੱਚ ਨਾਲੇ ਆਲੇ ਦੁਆਲੇ ਪਹਾੜ। ਆਹ ਕਿਆ ਮੌਸਮ ਹੈ, ਕਿੱਥੇ ਰਹਿੰਦਾ ਬਾਈ, ਨਜ਼ਾਰੇ।
ਆਪਣੇ ਵਾਲੇ ਪਰਾਂ ਨੂੰ ਆਉਂਗੇ,
ਉਹਦਾ ਖਬਰੇ ਕਿੱਧਰ ਨੂੰ ਆਉਣਾ।
ਉਹਦਾ ਪੂਰਾ ਪਰਾਂ ਨੂੰ ਘੁੰਮ ਕੇ ਫੇਰ ਆਉਂਗੇ।
ਸਾਡੇ ਵਾਲੇ ਰੀਸਾਂ ਨਹੀਂ ਕਰਾਉਣੀਆਂ ਉਹਨਾਂ ਦੇ।
ਨਾਲੇ ਮੈਂ ਕਿਹਾ ਮੈਂ ਕਿਹਾ ਰੁਕ ਜਾਓ ਵੀਰ ਇੱਕ ਮਿੰਟ। ਆਪਣੇ ਵਾਲੇ ਬੰਦੇ ਉਹ ਆ ਕੇ ਪਹੁੰਚ ਗਏ, ਅਸੀਂ ਫੇਰ ਪਿੱਛੇ ਰਹਿ ਗਏ। ਸਾਹਮਣਾ ਪਹਾੜ ਵੀ ਬਹੁਤ ਘੈਂਟ ਦਿਖਦਾ ਮਿਰਜ਼ਾਪੁਰ ਦਾ। ਥੋੜਾ ਜਿਹਾ ਤਾਂ ਪਰਾਉਣਾ ਰਹਿ ਗਿਆ ਇਹ ਛੁੱਟੀ ਦੀ। ਮੈਂ ਕਿਹਾ ਚੱਲ ਘੁੰਮ ਘਾਮ ਕੇ ਚੱਲਦੇ ਇੱਧਰ ਨੂੰ। ਬਾਕੀ ਦੇਖਦੇ ਆ ਅੱਜ ਸ਼ਾਇਦ ਸਿਸਵੇਂ ਨੂੰ ਵੀ ਨਾ ਵੀ ਇੱਧਰ ਨੂੰ, ਸਿਸਵੇਂ ਨੂੰ, ਸਿਸਵੇਂ ਡੈਮ ਨੂੰ।
ਹੈ ਵੀਰ।
ਲਓ ਜੀ, ਅੱਜ ਮਿਰਜ਼ਾਪੁਰ ਤੋਂ ਨਿਕਲੂਗੇ ਸਿਸਵਾਂ ਡੈਮ, ਯਾਨੀ ਕਿ ਸਿਸਵਾਂ ਝੀਲ ਜਿਹੜੀ ਨਵੀਂ ਚੰਡੀਗੜ੍ਹ ਵਾਲੀ, ਸ਼ਾਇਦ ਪਿਛਲੇ ਬਲੌਗ 'ਚ ਤੁਸੀਂ ਦੇਖੀ ਹੋਵੇ। ਮੈਂ ਦੱਸਿਆ ਵੀ ਸੀਗਾ ਵੀ ਪਰਾਂ ਨੂੰ ਇੱਕ ਮਿਰਜ਼ਾਪੁਰ ਨੂੰ ਰਾਹ ਪੈਂਦਾ, ਸ਼ਾਇਦ ਅੱਜ ਉੱਧਰ ਨੂੰ ਨਿਕਲੀਏ। ਬਾਕੀ ਚਲੋ ਚੱਲ, ਪਤਾ ਨਹੀਂ ਪਿੱਛੇ ਨੂੰ ਵੀ ਮੁੜੇ ਆਉਂਗੇ ਬੰਦੇ ਸਾਡੇ। ਬਾਕੀ ਦੇਖਤੇ हैं जी क्या बनता है, बने रहो वीडियो के साथ में। ਕਹਿੰਦੇ ਵਲੌਗਰ ਵੀ ਗੈਲ ਗੈਲ ਹੋ ਰਿਹਾ ਬਾਈ। ਹੋ ਗਿਆ ਕੁਛ? ਪੈਂਚਰ ਤਾਂ ਨਹੀਂ ਹੋਇਆ?
ਦੱਸਿਆ ਵਾ ਕੁਛ ਮੈਨੂੰ ਲੱਗਦਾ।
ਕਾਢ ਦੇਤੇ ਹੈ। ਉੜਨੇ ਵਾਲਾ ਗੇਅਰ ਬਾ ਵੀਰ ਜੀ, ਜਮਾ ਉੜਨੇ ਵਾਲਾ ਗੇਅਰ। ਇਹ ਬਣੀ ਅੰਗਰੇਜ਼ੀ ਚ ਕੁਛ ਲਿਖਿਆ ਪਤਾ ਬਾਈ।
ਵਾਹ, ਉਹ ਲਿਖਿਆ ਵਾ।
ਸਲਿੱਪੋ ਸਲਿੱਪੀ ਕੰਮ ਪੂਰਾ ਬਾਈ। ਪਿੱਛਾ ਹਟੋ ਪਿੱਛਾ, ਗੋਡੇ ਬਹੁਤ ਬੜੇ ਇੱਧਰ ਦਾ।
ਹਾਂ, ਇਹ ਗਾਰ ਹੋ ਗਈ।
ਬੰਦ ਕਰ ਲੋ।
ਆਇਓ ਕੋਕ ਗੁੱਬਾ ਲਾਤੇ ਨੇ ਪਿੰਡੇ ਨਾਲ ਲਾ ਲਾ ਕੇ ਹਮਨੇ।
ਲਓ ਜੀ, ਅੱਧੀ ਕੁ ਟਾਪ ਦਾ ਪਹੁੰਚ ਗਏ ਸਿਸਵਾਂ ਦੀਆਂ ਪਹਾੜੀਆਂ ਤੇ।
ਐ ਜੋ
ਇੱਥੇ ਇੱਕ ਰਹਿਣ ਬਸੇਰਾ ਵੀ ਬਣਾਇਆ ਹੋਇਆ, ਮਾੜਾ ਜਿਹਾ ਬੈਠ ਕੇ ਠੰਡਾ ਤੱਤਾ ਪੀ ਸਕਦੇ ਹੋ ਤੁਸੀਂ। ਪਿੰਡ ਮਿਰਜ਼ਾਪੁਰ ਵੀ ਦਿਖ ਰਿਹਾ, ਡੈਮ ਵੀ ਦਿਖਦਾ ਏ। ਪਿੰਡ ਮਿਰਜ਼ਾਪੁਰ ਵੀ ਦਿਖ ਰਿਹਾ ਏ, ਡੈਮ ਵੀ ਦਿਖ ਰਿਹਾ ਏ। ਥੋੜ੍ਹਾ ਥੋੜ੍ਹਾ ਦਿਖਾ ਦਿੰਦਾ ਜੀ। ਯੋ ਰਿਹਾ ਮਿਰਜ਼ਾਪੁਰ ਪਿੰਡ, ਯੋ ਰਿਹਾ ਡੈਮ। ਚਲੋ ਚਲੋ ਚੱਲਦੇ ਹਾਂ ਅੱਗੇ ਨੂੰ ਹੁਣ।
ਕਿੰਨੇ ਕਰਾ ਦੋ ਬੰਦਾ
ਤਾਂ ਹੀ ਤਾਂ ਫਿਰ ਇਹੀ ਜਿਹੀ ਨੌਕਰੀ ਹੈ ਕੋਈ ਮੇਰੀ ਵੀ ਚੱਜ ਦੀ ਮਿਲੀ ਨਹੀਂ।
ਅਠਾਰਾਂ ਪਲੱਸ ਲਿਖ ਦਿੰਦਾ।
ਅਠਾਰਾਂ ਪਲੱਸ।
ਜਿਹੜੀ ਉਹ ਬਿਲਡਿੰਗ ਦੀ ਮੈਨੂੰ ਲੱਗਦਾ ਜਿਹੜੀ ਬੈਰੀਅਰ ਤੋਂ ਬਣ ਗਈ ਉਹ ਆ ਸ਼ਾਇਦ।
ਕਿਹੜੀ?
ਆਹ ਇਹਦੇ ਡੈਮ ਦੇ ਉੱਪਰ ਉਹਦੇ ਮੇਰੀ ਬੜੀ ਸਾਰੀ ਗੱਡੀ
ਕਿੱਥੇ ਬਣ ਰਹੀ?
ਬੈਰੀਅਰ ਕੋਲ ਜਿਹੜੀ ਆਪਣੇ ਬੈਰੀਅਰ
ਕਿਹੜੇ ਮੇਰੀ?
ਮਨੋਹਰ ਲਾਲ ਵਾਲੀ।
ਅੱਛਾ ਹਾਂ, ਉਹ ਹੈ।
ਆ ਮੈਨੂੰ ਪਤਾ
ਵਾਲੀ ਬਹੁਤ ਉੱਚੀ ਹੈ ਉਹ ਵੀ ਯਾਰ। ਉਹ ਟੱਪ ਰਹੇ ਭੈਣ ਦੇ ਮੈਖ ਵਾਲਿਆਂ ਦੇ ਉੱਪਰ ਨੂੰ।
ਕਾਫੀ ਉੱਚੀ ਬਣ ਗਈ ਉਹ ਚਲਾ ਹਾਲੇ ਵੀ ਬਣੀ ਜਾਣੀ ਉੱਪਰ ਨੂੰ ਹੋਰ।
ਹੈ।
ਉਹ ਸਾਈ ਮੰਦਰ
ਜਿਹੜਾ ਮੰਦਰ ਜਿਹੜਾ ਸਾਈਂ ਰੋਡ ਤੇ ਦਿਖਦਾ ਵਾ।
ਉਹ ਮੰਦਰ ਹੈ, ਜਿਹੜਾ ਸਾਈ ਮੰਦਰ।
ਸਾਈਂ ਰੋਡ ਤੇ ਦੇਖਦਾ ਜਾਣਾ ਵੀਰ, ਉੱਥੇ ਵੀ ਬਣ ਗਿਆ ਪਲਾਨ ਜ਼ਿਆਦਾ ਜਾਣੇ ਦਾ, ਜਿੱਦਣ ਬੱਦੀ ਗਿਆ।
ਹੂੰ।
ਟਕ ਜੀ ਹੋਰੀ ਪੈਂਤੀ
ਹੋਰ ਕਿਤੇ
ਹੋਰ ਰੱਖੇ
ਹੋਰੀ
ਹੋਰ ਕਿਆ?
ਪੈਂਤੀ ਵਾਲੇ ਉਹਦੇ ਬਸਣਾ।
ਉੱਥੇ ਵੀ ਜਾਏ ਹੋਣਗੇ। ਉਹ ਬੜਾ ਥੱਲੇ ਪੈਰ ਰੱਖੀ। ਇਹਨਾਂ ਦਾ ਥੋੜਾ ਜਿਹਾ ਕੰਮ ਹੋਇਆ।
ਦਿੱਲੀ ਵਾਲੇ ਗੋਲੀ ਨੇ।
ਮੁੱਕਲ।
ਸੇਵਕੋ ਕੰਮ ਦਾ ਕਰਤਾ।
ਆਓ ਫਿਰ ਕੋਕਾ।
ਕੋਕੇ ਕੋਲੇ ਨਹੀਂ ਪਾ ਲਓ ਭਾਈ।
ਪਾ ਲਓ, ਪਾਣੀ ਵੀ ਨਹੀਂ ਅੱਜ ਆਪਣੇ ਕੋਲ।
ਚੱਕ ਬੋਤਲਾਂ। ਆਏ ਖੜਾ ਸਾਰਾ ਜਿਕਣਾ ਟਰੇ ਲੈ ਕੇ ਆਣੀ ਹੁੰਦੀ ਮੂਹਰੇ ਨੂੰ।
ਯਾਰ ਸਿੱਖ ਲੈ ਹੁਣ।
ਉਹ ਪੂਰੇ ਨੂੰ ਖਿੱਚ ਕੇ ਭੇਜ ਰਹੀ ਪੂਰਾ ਕਹਿੰਦਾ
ਪਾ ਦੇ।
ਗਲਾਸ ਦੇ ਦੋ ਥੋੜਾ ਭਰ ਕੇ।
ਕਹੇ ਜੀ ਸਲੀ ਕਹਿੰਦਾ ਇੱਧਰ ਨੂੰ
ਹਾਂ, ਝਾੜ
ਮੇਰਾ
ਕਰੇ ਗਲਾਸ ਵੀਰ।
ਵੀ ਦੇ।
ਹੁਣ ਕੀ ਕਰਨਾ ਹੁਣ?
ਆ ਗਈ ਦਾ। ਅੱਛਾ ਦਾ ਪੂਰੀ ਦਾ।
ਤੇਰਾ ਵਾਲਿਆ ਦੀ ਹੁਣ।
ਅੱਛਾ। ਭਲਵਾਨ ਛੋਟਾ ਜਿਹਾ ਗਲਾਸ।
ਇਹ ਆ ਗਿਆ ਜੀ ਸਿਸਵਾਂ ਵਾਲਾ ਐਂਟਰੀ, ਸਿਸਵਾਂ ਕੀ ਐਂਟਰੀ। ਇਹ ਸਿਸਵਾਂ ਲੇਕ ਦਿਖਦੀ ਹੈ, ਨਵੀਂ ਝੀਲ ਚੰਡੀਗੜ੍ਹ ਦੀ। ਮਿਰਜ਼ਾਪੁਰ ਤੋਂ ਵੜ ਕੇ ਇੱਧਰ ਨੂੰ ਨਿਕਲਦੇ ਹੁਣ ਅੱਗੇ ਦਿਖਾਉਂਦੇ ਤੁਹਾਨੂੰ ਫਿਰ ਉਹੀ ਪੁਰਾਣੀ ਲੇਕ। ਜਿਓ ਮੈਨ ਗੋਰੀ ਗੋਡੇ ਨਾ ਵੱਜੀਆਂ ਵੀਰ,
ਆਪਣੇ ਬਜਾਏ ਮੇਰੇ ਨਾਲ
ਮੇਰੇ ਤਾਂ ਬਚੇ ਰਹੀ ਹੈ।
ਭਾਈ ਮੈਂ ਵੀ ਤਾਂ ਸੋਚਣਾ।
ਭਈਆ ਜੀ ਸਮਾਈ
ਭਈਆ ਜੀ ਦਾ ਚੱਪਲ ਟੁੱਟ ਗਈ ਹੈ,
ਕਿੱਥੇ ਟੁੱਟ ਗਈ? ਕਿਆ ਹੋ ਗਿਆ ਇਹਨੂੰ?
ਸਟੱਡ ਟੁੱਟ ਗਿਆ।
ਸਟੱਡ ਟੁੱਟ ਗਿਆ ਬਾਈ ਗੋਲੀ ਦਾ।
ਹੋਰ ਲੱਖੀ ਹੋਈ ਜਾਂਦੇ ਕਿ ਨਾਈਟ ਸਕਾਈ ਲੱਖੀ ਨਾਈਟ ਸਕਾਈ।
ਆ ਦੂਏ ਥੱਲੇ ਵਾਲੇ ਉਹ
ਮੱਛੀ ਦਾ ਵਾਰ ਆਇਆ। ਚਾਰ ਤੇ ਕਿਲੋ ਹੁੰਦੀ ਆ
ਉਰੇ ਦੇ
ਦੁਕਾਨਾਂ ਵਾਲੇ ਦੇ ਦਸ ਬਾਰਾਂ ਮੰਜਿਆਂ ਵਾਸਤੇ ਇਹਦਾ, ਇਹਦੇ ਵਾਸਤੇ ਭਰੀ ਹੋਣੇ, ਕਣਕ ਵਾਸਤੇ।
ਉਹ ਮੈਂ ਤਾਂ ਗੱਲ ਪਤਾ ਨਹੀਂ ਹੈ, ਮੈਂ ਤਾਂ
ਨੇਚਰ ਇੰਟਰਪ੍ਰੇਸ਼ਨ।
ਕੁੱਤੇ ਨਾਲ ਇੱਕ ਕੁੱਤੇ ਦਾ ਕੁੱਤਾ। ਖਬਰਾਂ ਵੀ ਸੁਣ ਲਓ ਸਾਥ।
ਐਂ ਐਂ ਹੁੰਦਾ ਉਹਦੇ ਵਿੱਚ ਰੀਲ ਵਿੱਚ ਐਂ ਐਂ ਪਾਉਂਦੇ ਹੁੰਦੇ।
ਪੰਜਾਬ ਦਾ ਸਭ ਤੋਂ ਠੰਡਾ ਇਲਾਕਾ।
ਬੰਦ ਕਰ ਲਿਆ ਤਾਂ
ਹੋ ਗਿਆ ਬੰਦ।
ਕੁਸਮੈਲੇ ਜੇ ਮੂੰਹ ਹੋਇਆ ਮੈਂ ਸਭ ਤੇ।
ਕਿਆ ਕਹਿ ਰਿਹਾ?
ਕਿਆ ਕਹਿੰਦਾ?
ਅਸੀਂ ਨਹੀਂ ਕਹਿੰਦੇ ਬਈ ਤੀ ਲਾ ਜਾਣੀ ਪੈਣੀ ਤੀ।
ਪੱਟੀ ਲੱਗ ਗਿਆ।